ਝੋਨੇ ਦੀ ਲਵਾਈ ਦੇ ਵਿੱਚ ਬਠਿੰਡਾ ਪਹਿਲੇ ਜ਼ੋਨ ਦੇ ਵਿੱਚ ਆਉਂਦਾ ਤੇ ਦਸ ਤਰੀਕ ਤੋਂ ਝੋਨੇ ਦੀ ਲਵਾਈ ਸ਼ੁਰੂ ਆ। ਆਹ ਆਪਣੀ ਪਨੀਰੀ ਆ, ਇਧਰਲੇ ਪਾਸੇ ਹਾਈਬ੍ਰਿਡ ਆ, ਪਰਲੇ ਪਾਸੇ ਮੁੱਛਲ ਆ। ਇਹ ਸਵਾਹ ਆਈ ਹੈ ਜੀ ਸ਼ੈਲਰ ਦੇ ਵਿੱਚੋਂ, ਕਿਉਂਕਿ ਆਪਾਂ ਹੁਣ ਰਵਾਇਤੀ ਕੰਮ ਚੁੱਲ੍ਹੇ ਚੌਂਤਰੇ ਵਾਲੇ ਛੱਡਤੇ ਆ ਤੇ ਸਵਾਹ ਜਿਹੜੀ ਆ ਉਸ ਤਰੀਕੇ ਨਾਲ ਆਪਣੇ ਘਰਾਂ 'ਚ ਨਹੀਂ ਹੁੰਦੀ। ਇਹ ਸਵਾਹ ਸ਼ੈਲਰ ਤੋਂ ਆਈ ਹੈ। ਤੁਸੀਂ ਇੱਥੋਂ ਹਿਸਾਬ ਲਾਓ ਕਿ ਆਪਣੇ ਛੋਟੇ ਛੋਟੇ ਕੰਮ ਛੱਡਣ ਦੇ ਨਾਲ ਸੇਠ ਲੋਕਾਂ ਦੀ, ਕਹਿ ਲਈਏ ਧਨਾੜ ਲੋਕਾਂ ਦੀ ਸਵਾਹ ਵੀ ਵਿਕਦੀ ਆ। ਇੱਕ ਗੱਲ ਹੋਰ, ਇਹ ਆ ਜੀ ਬਠਿੰਡੇ ਦੀ ਸਰਹੰਦ ਨਹਿਰ, ਜਿਹੜੀ ਬਠਿੰਡੇ ਤੋਂ ਗਾਹਾਂ ਤਿਉਣੇ ਮੁਲਤਾਨੀਏ ਆ ਕੇ ਦੋ ਨਹਿਰਾਂ ਪਾਟ ਜਾਂਦੀਆਂ। ਸੋ ਇਸ ਨਹਿਰ ਦੇ ਵਿੱਚ ਹਜੇ ਤੱਕ ਕੋਈ ਪਾਣੀ ਨਹੀਂ ਆਇਆ, ਤਿਉਕਾ ਵੀ ਆ, ਥੱਲੇ ਬਰੇਤੀ ਸੁੱਕੀ ਪਈ ਹੈ ਰੇਤਾ। ਝੋਨੇ ਦੀ ਲਵਾਈ ਦਸ ਤਰੀਕ ਤੋਂ ਸ਼ੁਰੂ ਆ, ਨਹਿਰ ਦੇ ਵਿੱਚ ਪਾਣੀ ਹੈ ਨਹੀਂ। ਕਈ ਲੋਕਾਂ ਦੀਆਂ ਰੌਣੀਆਂ ਕਰਨ ਵਾਲੀਆਂ ਪਈਆਂ ਤੇ ਕਈਆਂ ਨੇ ਪਾਣੀ ਹਜੇ ਕੱਦੂ ਕਰਨੇ ਆ। ਫਿਰ ਸਰਕਾਰ ਕਹਿੰਦੀ ਧਰਤੀ ਹੇਠਲਾ ਪਾਣੀ ਝੋਨੇ ਤੁਸੀਂ ਜ਼ਿਆਦਾ ਵਰਤਦੇ ਹੋ। ਪਿਛਲੇ ਸਾਲ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਘੱਟ ਪਰਾਲੀ ਹੋਵੇ, ਅੱਗ ਨਾ ਲਾਇਓ, ਛੱਬੀ ਝੋਨੇ ਦੀ ਖਰੀਦ ਕਰਾਂਗੇ, ਤੇ ਪਰ ਪਿਛਲੇ ਸਾਲ ਛੱਬੀ ਝੋਨੇ ਦੀ ਖਰੀਦ ਨਹੀਂ ਹੋਈ। ਇਸ ਵਾਰੀ ਮਾੜੇ ਪਾਣੀ ਵਾਲਾ ਬੀ ਹਾਈਬ੍ਰਿਡ ਸਾਰਿਆਂ ਨੇ ਲਾਉਣਾ। ਛੱਬੀ ਤੇ ਬਾਰਾਂ ਝੋਨੇ ਵੱਲ ਕੋਈ ਝਾਕ ਵੀ ਨਹੀਂ ਰਿਹਾ ਬਈ, ਮੁੱਛਲ ਤੇ ਜਾਂ ਹਾਈਬ੍ਰਿਡ ਦੋ ਕਿਸਮਾਂ ਚੱਲ ਰਹੀਆਂ। ਉਹਦੀ ਸਭ ਤੋਂ ਵੱਡੀ ਵਜ੍ਹਾ ਹੈਗੀ ਹੈ ਕਿ ਜਿਹੜਾ ਛੱਬੀ ਹੈ, ਬੇਸ਼ੱਕ ਉਹਦੀ ਪਰਾਲੀ ਘੱਟ ਆ, ਪਰ ਉਹ ਚੰਗੇ ਪਾਣੀ ਦੀ ਖੇਡ ਆ, ਚੰਗੇ ਪਾਣੀ ਤੇ ਹੁੰਦਾ ਤੇ ਚੰਗਾ ਪਾਣੀ ਆ, ਨਹਿਰੀ ਪਾਣੀ ਆਪਣੇ ਹੈ ਨਹੀਂਗਾ।
ਨਾਲ ਵਿੱਚ ਤਾਰਿਆ ਗਿਆ
ਲਓ ਜੀ, ਜਾਲੀ ਦਾ ਭੁਲੇਖਾ ਪੈ ਗਿਆ। ਮੁੰਡਾ ਕਹਿੰਦਾ ਰਾਕਟ ਦੀ ਹੋ ਸਕਦੀ ਜਿਹੜੇ ਪਾਕਿਸਤਾਨ ਵਾਲਿਆਂ ਨੇ ਛੱਡੇ ਸੀ, ਤੇ ਹੁਣ ਕੱਢਣ ਖਾਤਰ ਹੁਣੇ ਨਹਿਰ ਦੇ ਵਿੱਚ ਉਤਰਿਆ ਹੈਗਾ।
ਤੇ ਅਸੀਂ ਜਾਂਚ ਕਰਨ ਜਾਂਚ ਕਰਨ ਲਈ ਨਹਿਰ 'ਚ ਉਤਰੇ।
ਹਾਂ, ਤੇ ਹੁਣ ਲੈ ਕੇ ਬਾਹਰ ਆਊਗਾ, ਵੇਖੋ ਹੁਣ ਵੀ ਇਹ ਤੋਂ ਚੜਿਆ ਜਾਂਦਾ ਕਿ ਨਹੀਂ। ਜਿਹੜੇ ਹਿਸਾਬ ਦੇ ਨਾਲ ਉਤਰਿਆ ਉਸ ਹਿਸਾਬ ਨਾਲ ਸਾਨੂੰ ਨਹੀਂ ਲੱਗਦਾ ਵੀ ਉਹ ਪੁਲ ਤੋਂ ਉਰੇ ਇਹ ਚੜ੍ਹ ਸਕਦਾ। ਜੇ ਇਹ ਚੜ੍ਹ ਗਿਆ, ਇਹਨੂੰ ਇੱਕ ਲੱਡੂ।
ਔਰ ਚੱਜ ਦੀ ਚੀਜ਼ ਨਾ ਕੋਈ।
<laughs> ਲੱਡੂ ਪਤੰਦਰਾ, ਦੁਨੀਆ ਵਿਆਹ ਤੇ ਖਵਾਉਂਦੀ, ਤੈਨੂੰ ਊਂ ਮਿਲਦਾ ਖਾਣ ਨੂੰ।
ਉਹ ਮੇ ਆ ਮੇਰੇ ਫੋਨ ਫੋਨ ਫੜੀ ਸ਼ਾਰਟ ਬਣਾਈ ਤੇ ਆ। ਹਾਂਜੀ, ਕਰਦੇ ਕਰਦੇ ਇਹਨੂੰ ਆਈ ਰੱਖੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਜਿਹੜਾ ਤੁਸੀਂ ਮਲਾ ਦੇਖ ਰਹੇ ਹੋ, ਸੱਠ ਸੌ ਸੱਠ ਤੋਂ ਸੱਤਰ ਸਾਲ ਹੋ ਗਏ ਇਹਨੂੰ ਇੱਥੇ ਲੱਗੇ ਨੂੰ, ਸਾਡੇ ਪੜਦਾਦੇ ਹੋਰਾਂ ਨੇ ਲਾਇਆ ਸੀਗਾ। ਤੇ ਤੇਈ ਸਾਲ ਮੇਰੀ ਉਮਰ ਹੋ ਗਈ ਤੇ ਅਸੀਂ ਇਹਨੂੰ ਜਿਉਂਦਾ ਤਿਉਂ ਹੀ ਦੇਖ ਰਹੇ ਹਾਂ। ਤੇ ਇਹਨੂੰ ਮਾੜਾ ਮੋਟਾ ਛਾਂਗ ਲਈਦਾ ਤੇ ਐਂ ਖੜਾ ਗਾ।